ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਤਿਸਨਾ ਦਾਦੀ ਜਲ ਮੂਈ ਜਲ ਜਲ ਕਰੇ ਪੁਕਾਰ ਸਤ ਗੁਰ ਸੀਤਲ ਜੇ ਮਿਲੈ ਫਿਰ ਜਲੇ ਨਾ ਦੂਜੀ ਵਾਰ ਨਾਨਕ ਵੇ ਨਾਵੇ ਨਿਰਭਉ ਕੋ ਨਹੀਂ ਜਿ ਚਰਬਦ ਨਾ ਕਰੇ ਵਿਚਾਰ ਤਿਸਨਾ ਦਾਦੀ ਜਲ ਮੁਈ ਜਲ ਜਲ ਕਰੇ ਪੁਕਾਰ ਸਤ ਗੁਰ ਸੀਤਲ ਜੇ ਮਿਲੈ ਫਿਰ ਜਲੇ ਨ ਦੂਜੀ ਵਾਰ ਨਾਨਕ ਵੇਣ ਨਾਵੇ ਨਿਰਭਉ ਕੋ ਨਹੀਂ ਜਿ ਚਰਬਦ ਨਾ ਕਰੇ ਵਿਚਾਰ ਮਹੱਲਾ ਤੀਜਾ ਪੇਖੀ ਅਗਰ ਨਾ ਬੁੱਝ ਜਈ ਚਿੰਤਾ ਹੈ ਮਨ ਮਾਹੇ ਵਰਮੀ ਮਾਰੀ ਸਾਪ ਨਾ ਮਰੇ ਤ੍ਰਿਸਨਾ ਨਿਗure ਕਰਮ ਕਮਾਹੇ ਸਤ ਗੁਰ ਦਾਤਾ ਸੇਵੀਐ ਸਬਦ ਵਸੇ ਮਨ ਆਏ ਮਨ ਤਨ ਸੀਤਲ ਸਾੰਤ ਹੋਏ ਤ੍ਰਿਸਨਾ ਅਗਨ 부ਝਾਏ ਸੁਖਾਂ ਸਿਰ ਸਦਾ ਸੁਖ ਹੋਏ ਜਾਂ ਵਿੱਚੋਂ ਆਪ ਗਵਾਏ ਗੁਰਮੁਖ ਉਦਾਸੀ ਸੋ ਕਰੇ ਜੇ ਸੱਚ ਰਹੇ ਲਿਵ ਲਾਏ ਚਿੰਤਾ ਮੂਲ ਨਾ ਹੋਵੇ ਹਰ ਨਾਮ ਰਜਾ ਅਗਾਏ ਨਾਨਕ ਨਾਮ ਬਿਨਾ ਨਹਿ ਛੁਟੀਐ ਹਮੇ ਪਚੇ ਪਚਾਏ ਪਾਉੜੀ ਜਿਨੀ ਹਰ ਹਰ ਨਾਮ ਧਿਆਇਆ ਤਿਨਿ ਪਾਇੜੇ ਸਰਬ ਸੁਖਾ ਸਭ ਜਨਮ ਤਿਨਾ ਕਾ ਸਫਲ ਹੈ ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁਖਾ ਜਿਨ ਗੁਰ ਕੈ ਬਚਨ ਅਰਾਧਿਆ ਤਿਨ ਵਿਸਰ ਗਏ ਸਭ ਦੁਖਾ ਤੇ ਸੰਤ ਭਲੇ ਗੁਰਮੁਖ ਹੈ ਜਿਨ ਨਾਹੀ ਚਿੰਤ ਪਰਾਈ ਚੁਖਾ ਤਨ ਤਨ ਤਿਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਜਿਨ ਗੁਰ ਕੈ ਬਚਨ ਅਰਾਧਿਆ ਤਿਨ ਵਿਸਰ ਗਏ ਸਭ ਦੁਖਾ ਤੇ ਸੰਤ ਭਲੇ ਗੁਰਮੁਖ ਹੈ ਜਿਨ ਨਾਹੀ ਚਿੰਤ ਪਰਾਇ ਚੁਖਾ ਤਨ ਤਨ ਤਿਨਾ ਕਾ ਗੁਰੂ ਹੈ ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3ਾ ਦੁਨੀਆਂ ਤ੍ਰਿਸ਼ਨਾ ਦੀ ਸਾੜੀ ਹੋਈ ਦੁਖੀ ਹੋ ਰਹੀ ਹੈ ਸੜ ਸੜ ਕੇ ਬਿਲਕ ਰਹੀ ਹੈ ਜੇ ਇਹ ਠੰਡ ਪਾਉਣ ਵਾਲੇ ਗੁਰੂ ਨੂੰ ਮਿਲ ਪਏ ਤਾਂ ਫਿਰ ਦੂਜੀ ਵਾਰੀ ਨਾ ਸੜੇ ਕਿਉਂਕਿ ਹੇ ਨਾਨਕ ਜਦ ਤੱਕ ਗੁਰੂ ਦੇ ਸ਼ਬਦ ਦੀ ਰਾਹੀ ਮਨੁੱਖ ਪ੍ਰਭੂ ਦੀ ਵਿਚਾਰ ਨਾ ਕਰੇ ਤਦ ਤੱਕ ਨਾਮ ਨਹੀਂ ਮਿਲਦਾ ਤੇ ਨਾਮ ਤੋਂ ਬਿਨਾ ਕਿਸੇ ਦਾ ਵੀ ਡਰ ਨਹੀਂ ਮੁਕਦਾ ਇਹ ਡਰ ਤੇ ਸਹਿਮ ਹੀ ਮੂੜ ਮੂਰਤ ਰੇਸਨਾ ਦੇ ਅਧੀਨ ਕਰਦਾ ਹੈ ਭੇਖ ਧਾਰਿਆ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ ਮਨ ਵਿੱਚ ਚਿੰਤਾ ਟਗੀ ਰਹਿੰਦੀ ਹੈ ਜਿਵੇਂ ਸੱਪ ਦੇ ਰੁੰਡ ਬੰਦ ਕੀਤੇ ਆ ਸੱਪ ਨਹੀਂ ਮਰਦਾ ਤਿਵੇਂ ਹੀ ਉਹ ਮਨੁੱਖ ਕਰਮ ਕਰਦੇ ਹਨ ਜੋ ਗੁਰੂ ਦੀ ਸਰਨ ਨਹੀਂ ਆਉਂਦੇ ਗੁਰੂ ਦੀ ਸਰਨ ਪੈ ਕੇ ਆਪ ਆਪਾ ਮਟਾਉਣ ਤੋਂ ਬਿਨਾ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ ਜੇ ਨਾਮ ਦੀ ਦਾਤ ਦੇਣ ਵਾਲੇ ਗੁਰੂ ਦੀ ਕਾਰ ਕਮਾਈਏ ਤਾਂ ਗੁਰੂ ਦਾ ਸ਼ਬਦ ਮਨ ਵਿੱਚ ਆਵਜਦਾ ਹੈ ਮਨ ਤੰਨ ਠੰਡਾ ਠਾਰ ਹੋ ਜਾਂਦਾ ਹੈ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ ਤੇ ਮਨ ਵਿੱਚ ਸ਼ਾਂਤੀ ਪੈਦਾ ਹੋ ਜਾਂਦੀ ਹੈ ਗੁਰੂ ਦੀ ਸੇਵਾ ਵਿੱਚ ਜਦੋਂ ਮਨੁੱਖ ਅਹੰਕਾਰ ਦੂਰ ਕਰਦਾ ਹੈ ਤੇ ਸਭ ਤੋਂ ਸੇਸ਼ ਸੁਖ ਮਿਲਦਾ ਹੈ ਗੁਰੂ ਦੇ ਸਾਹਮਣੇ ਹੋਇਆ ਉਹ ਮਨੁੱਖ ਹੀ ਤ੍ਰਿਸ਼ਨਾ ਵੱਲੋਂ ਤਿਆਗ ਕਰਦਾ ਹੈ ਜੋ ਸੱਚੇ ਨਾਮ ਵਿੱਚ ਉਰ ਜੋੜੀ ਰੱਖਦਾ ਹੈ ਉਸ ਨੂੰ ਚਿੰਤਾ ਓਕਾ ਹੀ ਨਹੀਂ ਹੁੰਦੀ ਪ੍ਰਭੂ ਦੇ ਨਾਲ ਹੀ ਉਹ ਚੰਗੀ ਤਰ੍ਹਾਂ ਰਜਿਆ ਜਾਂਦਾ ਹੈ ਏ ਨਾਨਕ ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾ ਤ੍ਰਿਸ਼ਨਾ ਤਿਆਗ ਤੋਂ ਬਚ ਨਹੀਂ ਸਕੀਦਾ ਨਾਮ ਤੋਂ ਬਿਨਾ ਜੀਵ ਅਹੰਕਾਰ ਵਿੱਚ ਪਏ ਸੜਦੇ ਹਨ ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਦਾ ਨਾਮ ਸਿਮਰਿਆ ਹੈ ਉਹਨਾਂ ਨੂੰ ਸਾਰੇ ਸੁੱਖ ਮਿਲ ਜਾਂਦੇ ਹਨ ਉਹਨਾਂ ਦਾ ਮਨੁੱਖਾ ਜੀਵਨ ਸਫਲ ਹੋ ਜਾਂਦਾ ਹੈ ਉਹਨਾਂ ਦੇ ਮਨ ਵਿੱਚ ਪ੍ਰਭੂ ਦੇ ਨਾਮ ਦੀ ਭੁੱਖ ਲੱਗੀ ਰਹਿੰਦੀ ਹੈ ਭਾਵਨਾਮ ਜਿਨ੍ਹਾਂ ਦੀ ਜ਼ਿੰਦਗੀ ਦਾ ਆਸਰਾ ਹੋ ਜਾਂਦਾ ਹੈ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਰਾਹੀ ਪ੍ਰਭੂ ਦਾ ਸੇਵਨ ਕੀਤਾ ਉਹਨਾਂ ਦੇ ਸਾਰੇ ਦੁੱਖ ਦੂਰ ਹੋ ਗਏ ਉਹ ਗੁਰਸਿੱਖ ਚੰਗੇ ਸੰਤ ਹਨ ਜਿਨ੍ਹਾਂ ਨੇ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਦੀ ਰੱਤਾ ਵੀ ਆਸ ਨਹੀਂ ਰੱਖੀ ਉਹਨਾਂ ਦਾ ਗੁਰੂ ਵੀ ਤਾਂ ਨਹ ਹੈ ਭਾਗਾ ਵਾਲਾ ਹੈ ਜਿਸ ਦੇ ਮੂੰਹੋਂ ਪ੍ਰਭੂ ਦੀ ਸਿਵਸਲਾ ਰੂਪ ਅਮਰ ਕਰਨ ਵਾਲੇ ਫਲ ਲੱਗੇ ਹੋਏ ਹਨ ਭਾਵੇਂ ਜਿਸ ਦੇ ਮੂੰਹੋਂ ਪ੍ਰਭੂ ਦੀ ਵਡਿਆਈ ਦੇ ਬਚਨ ਹੀ ਨਿਕਲਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ